ਉਹ ਵੀ ਅਹ, ਚਾਹ ਪਾਣੀ ਪੀ ਜਾ ਕੇ ਘਰੇ, ਕਿ ਸਾਡੇ ਘਰੇ ਕਿ ਪ੍ਰੀਤ ਕੋਲ ਚੱਲ, ਕਿ ਉਹ ਵੀ ਆਪਣੀ ਨੇ, ਉਧਰ ਚਾਹ ਪਾਣੀ ਪੀ ਤੇ ਫਿਰ ਮੈਂ ਆਉਣਾ ਤੇ ਤੁਸੀਂ ਚਲੇ ਜਾਣਾ।
ਆਹੋ।
ਤੁਸੀਂ ਫਿਰ ਕਹਿਣਾ, ਲੱਗਦਾ ਮੰਮੀ ਆਪਾਂ ਲੇਟ ਹੋ ਗਏ, ਉਹ ਤਾਂ ਆਪਣਾ ਕੰਮ ਕਰੀ ਬੈਠੇ ਨੇ। ਯਾਨੀ ਕਿ ਐਸੀ, ਯਾਨੀ ਕਿ ਉਹ ਪਟਵਾਰੀ ਕੋਲ ਵਗ ਗਿਆ, ਤਾਏ ਨੂੰ ਅਸੀਂ ਪਹਿਲੀ ਆਪਣੇ ਘਰੇ ਲਾ ਲਿਆ ਕਿ ਉਹ ਤਾਂ ਉਹ ਬੈਠੇ ਨੇ।
ਇਹ ਤਾਂ ਬਹੁਤ ਚਲਾਕ ਲੂੰਬੜੀ ਆ।
ਫਿਰ ਇਹਦੇ ਗਲ ਪੈ ਜਾਣਾ ਆਪਣੇ ਮੁੰਡੇ ਨੂੰ ਤੁਸੀਂ, ਜਦੋਂ ਇਹਨੇ ਕਹਿਤਾ ਉਹ ਤਾਂ ਆਪਣਾ ਕੰਮ ਕਰ ਗਏ। ਤੇ ਤਾਂ ਹੀ ਤਾਂ ਮੈਂ ਤੈਨੂੰ ਕਹਿੰਦੀ ਰਹਿੰਦੀ ਆ ਕਿ ਚੱਲ ਚੱਲੀਏ, ਚੱਲ ਚੱਲੀਏ, ਪਰ ਨਾ ਕੁੜੀ ਇਹਨਾਂ ਦੀ
ਤਾਏ ਨੂੰ ਟੋਲਾ ਪਾਤਾ।
ਮਿਰਚ ਜੀ ਉਹ ਬੜੀ ਹਰਾਮਣ ਹੈ।
ਚੱਕ ਲੈ ਹੁਣ ਤੇ ਕੋਈ ਕੋਈ ਗੱਲ ਭੁੱਲ ਜਾਂਦੇ ਆ।
ਮੈਨੂੰ ਪਤਾ ਸੀ ਨੀ ਮਾਂ, ਉਹ ਬਹੁਤ ਚਲਾਕ ਆ ਮਿਰਚ ਜੀ, ਲਾਲ ਸੂਟ ਹੀ ਨਹੀਂ ਪਾਉਂਦੀ ਉਹ।
ਇੰਨੀ ਦੂਰੋਂ ਕਿਵੇਂ ਚੱਕਣਾ ਹੈਗਾ?
ਆਹੋ, ਕਿਸੇ
ਕਹੀ ਜਾ।
ਉਹਨੇ ਤਾਂ ਮੰਨਤਾ ਵਾ ਮਾਂ।
ਗੱਲ ਤੇ ਕਿਸੇ ਗੱਲ ਤੇ ਪਾਉਂਦੀ ਆ ਉਹ। ਆ ਜਾਓ ਬਈ।
ਆਹ ਜੀ ਜਿਹੜੀ ਵੀਡੀਓ ਬਣਾ ਰਹੀ ਆ, ਇਹ ਹਾਲੇ ਵਿਹਲੀ ਆ, ਇਸ ਕਰਕੇ ਇਹ ਇਹੋ ਜਿਹੇ ਕੰਮ ਕਰ ਰਹੀ ਆ, ਸ਼ੂਟ ਕਰੀ ਜਾਂਦੀ ਆ, ਕਦੇ ਕੁਛ ਕਰਦੀ ਆ। ਤੇ ਇਹਨੂੰ ਇੱਕ ਸਵਾਲ ਪੁੱਛਿਆ ਸੀ, ਉਹ ਸਵਾਲ ਇਹ ਤੁਹਾਨੂੰ ਦੁਬਾਰਾ ਪੁੱਛਦੀ ਆ, ਤੁਸੀਂ ਜਵਾਬ ਦਿਓ ਕਮੈਂਟ ਕਰਕੇ।
ਮੈਂ ਨਹੀਂ ਪੁੱਛਦੀ ਆਇਆ।
ਮੈਂ ਕਿ ਦਿਓ ਤੁਹਾਡੇ ਕੋਲੇ ਕੋਈ ਮੈਂ।
ਆ ਜਾ ਬਈ, ਆ ਜਾ।
ਮੇਰੇ ਕੋਲ ਇੱਕ ਤਾਂ, ਮੇਰੇ ਕੋਲ ਇੱਕ ਤਾਂ।
ਇਹਨਾਂ ਦਾ ਵੀ ਨੇ ਕਿ ਬੇਬੇ ਲਵੇ ਕਿ
ਹਾਂ ਬਸ ਤੁਸੀਂ ਤਾਂ ਇਹਨਾਂ ਦੇ ਨਾਲ ਹੀ ਕਵਰ ਹੋ ਜਾਓਗੇ ਤੇ ਤੁਸੀਂ ਆਊਟ ਵੀ ਹੋਣਾ ਹੈ।
ਉਹਦੇ ਲਵੇ ਇੱਕ।
ਠੀਕ ਹੈ।
ਲਓ ਜੀ, ਸੀਨ ਕਰਨ ਚੱਲੇ। ਹਨੂੰਮੰਤ, ਇੱਧਰ ਮੂੰਹ ਦਿਖਾ। ਅੱਸੀ ਪਰਸੈਂਟ ਨੰਬਰ ਲੈ ਕੇ ਕਿਵੇਂ ਫੀਲ ਹੋ ਰਿਹਾ?
ਵਧੀਆ ਫੀਲ ਹੁੰਦਾ ਹੈ।
ਅੱਛਾ, ਮੇਰੀ ਕੁੜੀ ਮੇਰੀ ਕੁੜੀ ਇਹਨਾਂ ਨੰਬਰ ਲੈ ਜੂਗੀ ਨਾ, ਮੈਨੂੰ ਤਾਂ ਮੈਂ ਤਾਂ ਮੇਰੇ ਧਰਤੀ ਪੰਬ ਨਹੀਂ ਲੱਗਣੇ, ਮੇਰੇ ਕੋਠੇ ਚੜ੍ਹ ਚੜ੍ਹ ਛਾਲਾਂ ਮਾਰੂ।
ਪਾਰਟੀ ਕਰਨੀ ਅੱਜ ਇਹਨਾਂ ਇਹ ਸਾਰੇ ਸੰਗਰੂਰ ਜ਼ਿਲ੍ਹੇ ਨੂੰ ਪਾਰਟੀ ਕਰੂ ਜੇ ਅੱਸੀ ਪਰਸੈਂਟ ਲੈ ਗਏ।
ਸਹੀ ਗੱਲ ਆ। ਮੈਂ ਤਾਂ ਉਹਨੂੰ ਕਹਿਣੀ ਆ ਵੀ ਅੱਸੀ ਪਚਾਸੀ ਪਰਸੈਂਟ ਆਉਣ ਪੁੱਤ, ਇੰਨੀ ਮਿਹਨਤ ਕਰਾ ਰਹੇ ਆ ਹਨਾ। ਬਾਕੀ ਟਾਈਮ ਦੱਸੂਗਾ। ਹਨੂੰਮੰਤ ਦੀ ਤਾਂ ਸੀਬੀਐਸਈ ਬੋਰਡ ਸੀ, ਉਹਦੀ ਹੈਗੀ ਆ ਪੰਜਾਬ ਬੋਰਡ। ਬਾਕੀ ਮਿਹਨਤ ਤਾਂ ਬਹੁਤ ਕਰ ਰਹੀ ਆ, ਬਾਕੀ ਰੱਬ ਆਸਰੇ ਹਨਾ।
ਆ ਵੇਖੀ ਦਸ ਮਿੰਟ
ਹੁਣ ਦੁਬਾਰੇ ਕਹੋ, ਕੀ ਕਹਿਣਾ? ਪੰਤਾਲੀ ਸਾਲ ਦਾ?
ਪਲੱਸ ਪੰਤਾਲੀ ਤੋਂ।
ਹਾਂ ਵੀ ਤੂੰ ਪੰਤਾਲੀ ਪਲੱਸ।
ਨਹੀਂ, ਮੈਂ ਤਾਂ ਹਾਲੇ ਇਹਦਾ ਤਾਂ ਜੀ ਬਹੁਤ ਛੋਟਾ, ਵੀਹ ਪੱਚੀ ਸਾਲ।
ਇਹਦੇ ਤਾਂ ਦੁੱਧ ਵਾਲੇ ਦੰਦ ਟੁੱਟਣਗੇ।
ਟੁੱਟੇ ਨਹੀਂ ਜੀ, ਦੁੱਧ ਵਾਲੇ ਦੰਦ ਰਹਿੰਦੇ ਨੇ। ਮੜਾ ਦੰਦ ਦਿਖਾਈ ਵੀਰੇ।
ਆ ਦੇਖ ਲੈ ਵੀਰੇ।
ਹਾਂ ਜਮੀ ਇਹ ਤਾਂ ਖੀਰਾ ਖੀਰਾ ਜਮੀ ਖੀਰਾ ਪਿਆ।
ਹਾਂ ਪ੍ਰੀਤੀ, ਤੁਸੀਂ ਕੁਝ ਕਹਿਣਾ ਚਾਹੋਗੇ?
ਹੁਣ ਮੈਂ ਕੀ ਬੋਲਾਂ ਅੱਗੇ? ਮੈਂ ਤਾਂ ਬੋਲਣ ਜੋਗੀ ਛੱਡੀ ਹੋਣੀ। ਮੇਰੇ ਤਾਂ ਦੂਜੇ ਦੰਦ ਵੀ ਚੱਕਣ ਲੱਗ ਗਏ।
ਫਿਰ ਐ ਕਰ ਭਰਜਾਈ, ਤੇਰਾ ਡੋਲਾ ਕਰਾ ਦੇ।
ਇਹਦੇ ਤਾਂ ਜਿਹੜੀ ਅਕਲ ਜਾੜ ਜੀ ਆ ਗਈ ਹੁੰਦੀ ਤਾਂ ਉਹ ਵੀ ਵਗ ਗਈ।
ਚੱਕ ਬਈ।
ਮੇਰੇ ਤਾਂ ਅਕਲ ਜਾੜ ਵੀ ਪਟਾਤੀ ਮੈਂ ਪਰਸੋਂ ਚੌਥੇ, ਕਈ ਦਿਨ ਹੋ ਗਏ, ਇਹਦੇ ਦੁੱਧ ਵਾਲੇ ਦੰਦ ਨਹੀਂ ਟੁੱਟੇ।
ਹਾਂ,
ਅਕਲ ਮੈਨੂੰ ਹਾਲ ਤੱਕ ਨਹੀਂ ਆਈ, ਅਕਲ ਜਾੜ ਆ ਕੇ ਵਗ ਗਈ।
ਅੱਛਾ,
ਬੇਅਕਲੀ ਮੈਂ ਤੂੰ ਹਲੇ
ਆ ਚੱਕ ਬਈ।
ਮੈਂ ਵੀ ਕਢਾਤੀ ਅਕਲ ਜੜ।
ਬੀਬੀ ਵਾਧਾ ਅਕਲ ਦਾ ਕੀ ਕਰਨਾ ਹੈ?
ਬਈ ਮੇਰੇ ਤਾਂ ਅਕਲ ਜੜ ਬਾਹਲੀ ਕੱਬੀ ਤੀ, ਪਿੱਛੋਂ ਦੀ ਜਾ ਕੇ ਨਾ ਦੋ ਜਾੜਾਂ ਦੇ ਥੱਲੋਂ ਦੀ ਤੀ, ਐਡੀ ਇੰਨੀ ਮੁੜੀ ਹੋਈ ਤੀ, ਮੇਰੇ ਤਾਂ ਤਪਾ ਕੇ ਮਾਰਤੀ ਉਹਨੇ
ਲੈ, ਮੇਰੇ ਤਾਂ ਆਪ ਹੀ ਟੁੱਟ ਗਈ ਤੇ ਅੱਧੀ ਮੈਂ ਤਾਂ।
ਚਾਹ ਪੀਂਦੀ ਆ ਜਾ ਨਾ।
ਅਕਲ। ਮੈਂ ਆਈ ਆਉਂ, ਅਕਲ ਮੈਨੂੰ ਫੇਰ ਵੀ ਨਹੀਂ ਆਈ।
ਹਾਂ,
ਬੇਅਕਲੀ ਦੀ ਅਕਲ।
ਆ ਕਰੀ ਸਟਾਪ ਕਰੀ।
ਚਲੋ ਕੋਈ ਸਿਆਣੇ ਹੋ, ਇੰਨੀ ਅਕਲ ਤੋਂ ਵੀ ਕੀ ਕਰਾਉਣਾ ਤੁਸੀਂ ਨੇ।
ਇਹ ਮੇਰੇ ਘਰ ਵਾਲਾ ਕਿੱਥੇ ਗਿਆ ਗਾ?
ਮੇਰੇ ਘਰ ਵਾਲਾ ਕਿੱਥੇ ਗਿਆ?
ਘਰ ਵਾਲਾ ਤੇਰਾ ਗਿਆ ਬੀਕਾਨੇਰ।
ਬੀਕਾਨੇਰ ਅੰਬ ਲੈਣ ਗਿਆ ਉਹ।
ਨਹੀਂ, ਕਹਿੰਦਾ ਉਹ ਧੱਕੇ ਖਾਂਦਾ ਫਿਰਦਾ ਟਰੱ- ਟਰੱਕਾਂ ਤੇ।
ਠੀਕ ਹੈ, ਦੇਖ ਇੱਥੇ ਤੱਕ ਕੁਛ
ਮੈਂ ਕੋ ਫਿਰ ਖਾਈ ਜਾਂਦਾ ਤੂੰ
ਇਹ
ਮੰਗੀ
ਕਹਿੰਦਾ, ਲਿਟਿਆ ਪਿਆ ਮੁੱਦਾ ਨਾ ਮੋਬਾਈਲ 'ਚ।
ਆ ਇੱਕ ਮਿੰਟ, ਬਲੌਗ ਨੂੰ ਬੰਦ ਕਰੀ।
ਜਿਹੜਾ ਤੁਸੀਂ ਉਹ ਵਲੌਗ ਦੇਖਿਆ, ਉਹ ਸ਼ੂਟ ਦਾ ਸੀਗਾ। ਮੈਂ ਨਾ ਅੱਜ ਕਿਤੇ ਚੱਲੀ ਸੀ ਕੰਮ ਤੇ, ਉਹਦੇ ਕਰਕੇ ਨਾ ਮੈਂ ਤੁਹਾਨੂੰ, ਅਸੀਂ ਰਸਤੇ ਦੇ ਵਿੱਚ ਮਹਿਤੀਆਣਾ ਸਾਹਿਬ ਗੁਰਦੁਆਰਾ ਆਉਂਦਾ, ਉੱਥੇ ਲੰਘਿਆ, ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਂਦੀ ਹਾਂ।
ਆਹੋ, ਮਗਰ ਦੇਖ ਲੈ।
ਮਹਿਤੀਆਣਾ ਸਾਹਿਬ ਗੁਰਦੁਆਰਾ
ਹਾਂ, ਯਾਰ ਲਾ ਤੂੰ
ਦੇਖੋ, ਜਿਵੇਂ ਹਨਾ ਮਤਲਬ ਪੂਰੇ ਦਿਖਾਇਆ ਗਿਆ। ਮੈਂ ਛੋਟੀ ਹੁੰਦੀ ਆਈ ਸੀ, ਹੁਣ ਤਾਂ ਬਹੁਤ ਸਾਲਾਂ ਬਾਅਦ ਆਈ ਹਾਂ। ਹੈਂ, ਕੋਈ ਨਾ, ਬਸ ਜ਼ੂਮ ਕਰ ਲਿਆ। ਗੁਰਦੁਆਰਾ ਮਹਿਤੀਆਣਾ ਸਾਹਿਬ ਗੁਰਦੁਆਰਾ ਕਾਫੀ ਬੜਾ, ਉਹ ਤੱਕ ਕੰਧ ਆ ਗੁਰਦੁਆਰੇ ਦੀ। ਗੁਰਦੁਆਰਾ ਨਵਾਂ ਬਣਨ ਲੱਗ ਰਿਹਾ। ਸੰਡੇ ਆ, ਗਰਮੀ ਆ, ਫਿਰ ਵੀ ਲੋਕ ਬਹੁਤ ਆ ਰਹੇ ਨੇ ਗੁਰਦੁਆਰੇ 'ਚ ਬੱਚਿਆਂ ਨੂੰ ਦਿਖਾਉਣ ਵਾਸਤੇ। ਅੰਦਰ ਮੈਂ ਗਈ ਨਹੀਂ ਕਿਉਂਕਿ ਸਾਨੂੰ ਜਲਦੀ ਸੀ, ਅਸੀਂ ਜਾਣਾ ਸੀਗਾ। ਤੇ ਮੈਂ ਛੋਟੇ ਹੁੰਦੀ ਸੀ ਨਾ, ਉਦੋਂ ਮੈਂ ਇੱਥੇ ਆਈ ਸੀ, ਮੈਂ ਖੋ ਗਈ ਸੀ ਇੱਥੇ, ਰੋਣ ਲੱਗ ਗਈ ਸੀ। ਇੱਥੇ ਇਸ ਤਰ੍ਹਾਂ ਖਾਣ ਪੀਣ ਵਾਸਤੇ ਰੇਹੜੀਆਂ ਵੀ ਲੱਗੀਆਂ ਨੇ। ਹੁਣ ਗਰਮੀ ਆ, ਸਕੰਜਵੀ ਵਗੈਰਾ। ਅਸੀਂ ਵੀ ਜਲ ਜੀਰਾ ਗੂੰਦ ਕਤੀਰਾ ਵਾਲਾ ਪਾਣੀ ਪੀਤਾ। ਆਈਸਕ੍ਰੀਮ ਲੈ ਲਓ, ਗੋਲ ਗੱਪੇ ਖਾ ਲਓ, ਗੰਨੇ ਦਾ ਰਸ ਲੈ ਲਓ, ਜੋ ਮਰਜ਼ੀ ਪੀ ਲਓ।
ਲੈ।